ਵਿਖੜੇ ਪੈਂਡੇ ਦਾਸਤਾਨ ਦੇ ਵਿੱਚੋਂ ਜਦੋਂ ਮਾਛੀਵਾੜੇ ਦੀ ਗੱਲ ਹੁੰਦੀ ਹੈ ਤਾਂ ਭਾਈ ਨਬੀ ਖਾਂ ਤੇ ਗਨੀ ਖਾਂ ਦਾ ਜ਼ਿਕਰ ਕਰਨਾ ਬਣਦਾ। ਤੇ ਜਦੋਂ ਜ਼ਿਕਰ ਕਰਦੇ ਹਾਂ ਤਾਂ ਸਿੱਖਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਅੱਜ ਵੀ ਉਹਨਾਂ ਦੀ ਜਿਹੜੀ ਯਾਦ ਆ ਉਹ ਸਾਂਭ ਕੇ ਰੱਖੀ ਹੋਈ ਹੈ। ਤੇ ਸਵਰਨ ਸਿੰਘ ਜੀ, ਇਸ ਯਾਦ ਦੇ ਨਾਲ ਗੁਰੂ ਸਾਹਿਬ ਦਾ ਗਨੀ ਖਾਂ ਤੇ ਮਨੀ ਖਾਂ ਦਾ ਪਿਆਰ ਤੇ ਕਿਵੇਂ ਦਾ ਰਿਹਾ, ਕਿਵੇਂ ਦਾ ਇਤਿਹਾਸਕ ਪਿਛੋਕੜ ਸੀਗਾ ਗਨੀ ਖਾਂ ਨਬੀ ਖਾਂ ਦਾ ਤੇ ਕਿਵੇਂ ਰਹੇ ਗੁਰੂ ਸਾਹਿਬ ਨਾਲ ਇਹਨਾਂ ਦਾ?
ਜਦੋਂ ਆਪਾਂ ਸਿੱਖ ਗੁਰੂ ਸਾਹਿਬਾਨ, ਸਿੱਖ ਇਤਿਹਾਸ, ਸਿੱਖ ਪਰੰਪਰਾਵਾਂ, ਸਿੱਖ ਰਾਜ ਦੀ ਆਪਾਂ ਗੱਲ ਕਰਦੇ ਹਾਂ,
ਹਾਂਜੀ, ਹਾਂਜੀ, ਹਾਂਜੀ,
ਤਾਂ ਇਹਦੇ ਵਿੱਚ ਅਜਿਹਾ ਕੁਝ ਵਾਪਰਿਆ ਜਿਹਨੂੰ ਦੁਨੀਆ ਦੇ ਵਿੱਚ ਅਨੋਖਾ ਕਿਹਾ ਜਾਂਦਾ ਵੀ ਉਹਦੇ ਵਰਗਾ ਹੋਰ ਕਿਤੇ ਨਹੀਂ ਵਾਪਰਿਆ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਵੀ ਵਿਖੜੇ ਸਮੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਸਲਮਾਨ ਭਰਾਵਾਂ ਦੇ ਘਰ ਦੇ ਵਿੱਚ ਸ਼ਰਨ ਲਈ।
ਠੀਕ ਹੈ ਜੀ।
ਜਾਂ ਦੂਜੇ ਅੱਖਾਂ 'ਚ ਇਹ ਕਹਿ ਲਓ ਵੀ ਜੇ ਸ਼ਰਨ ਲਈ ਨਹੀਂ ਵਰਤਣਾ, ਤਾਂ ਮੁਸਲਮਾਨ ਭਰਾ ਗਨੀ ਖਾਂ ਤੇ ਨਬੀ ਖਾਂ ਮਹਾਰਾਜ ਨੂੰ ਆਪਣੇ ਘਰ ਲੈ ਕੇ ਆਏ, ਐਂ ਵਰਤ ਲਓ।
ਹਾਂਜੀ, ਘਰ ਘਰ ਠੀਕ ਹੈ ਜੀ।
ਇਹ ਸ਼ਬਦਾਵਲੀ ਢੁਕਵੀਂ ਹੈ।
ਠੀਕ ਹੈ ਜੀ।
ਵੀ ਦੁਨੀਆ ਦੇ ਉੱਤੇ ਇਹ ਤੁਸੀਂ ਦੱਸੋ ਵੀ ਇਹੋ ਜਿਹਾ ਵਿਲੱਖਣ ਤੇ ਅਨੋਖਾ ਕੀ ਹੋਏਗਾ ਵੀ ਮੁਗਲ ਹਕੂਮਤ ਮੁਸਲਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰਨ ਲੱਗੇ ਹੋਏ ਹੈ ਤੇ ਮੁਸਲਮਾਨ ਆਪਣੇ ਘਰ 'ਚ ਬੇਨਤੀ ਕਰਕੇ ਲਿਜਾ ਰਹੇ ਹੈ।
ਅਨੋਖਾ, ਹਾਂਜੀ, ਮੰਨਣਾ ਬਿਲਕੁਲ, ਠੀਕ ਹੈ ਜੀ।
ਇਹ ਅਨੋਖਾਪਣ ਹੈ।
ਅਨੋਖਾ, ਹਾਂਜੀ।
ਤੇ ਜਿੱਥੋਂ ਤੱਕ ਫੇਰ ਇਹ ਗਨੀ ਖਾਂ ਤੇ ਨਬੀ ਖਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਹਾਂਜੀ।
ਸਤਿਗੁਰੂ ਮਹਾਰਾਜ ਨੇ ਜਿਹੜਾ ਹੇਰੀ ਪਿੰਡ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਨੂੰ ਹੁਕਮਨਾਮਾ ਦਿੱਤਾ ਸੀ, ਉਹ ਹੁਕਮਨਾਮੇ ਦੇ ਸ਼ਬਦ ਉਰੇ ਹੁਣ ਵੀ ਲਿਖੇ ਹੋਏ ਹੈ।
ਹਾਂਜੀ, ਹਾਂਜੀ।
ਤੇ ਇਹ ਵੀ ਲਿਖਿਆ ਹੋਇਆ ਵੀ ਅਸਲ ਹੁਕਮਨਾਮਾ ਸੰਤਾਲੀ ਦੀ ਵੰਡ ਵੇਲੇ ਪਾਕਿਸਤਾਨ ਲੈ ਗਿਆ ਸੀ ਇਹਨਾਂ ਦਾ ਖਾਨਦਾਨ।
ਖਾਨਦਾਨ, ਠੀਕ ਹੈ ਜੀ।
ਤੇ ਹੁਕਮਨਾਮਾ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਦੇ ਉੱਤੇ, ਸੁਰਿੰਦਰ ਸਿੰਘ ਜੀ ਮੈਂ ਪੜ੍ਹ ਕੇ ਵੀ ਸੁਣਾਵਾਂ, ਕਿਉਂਕਿ ਬੜੇ ਕੀਮਤੀ ਤੇ ਅਨਮੋਲ ਬਚਨ ਹੈ ਜਿਹੜੇ ਗਨੀ ਖਾਂ ਤੇ ਨਬੀ ਖਾਂ ਦੇ ਪ੍ਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਸੰਗਤ ਨੂੰ ਕੀਤੇ।
ਹਾਂਜੀ ਹਾਂਜੀ, ਪੜ੍ਹ ਕੇ ਸੁਣਾਓ ਜੀ। ਬਚਨ ਹੈ ਜੀ ਗੁਰੂ ਸਾਹਿਬ ਦੇ। ਹਾਂਜੀ ਕੀਤੇ, ਹਾਂਜੀ।
ਸ੍ਰੀ ਵਾਹਿਗੁਰੂ ਜੀ ਕੀ ਆਗਿਆ ਹੈ, ਹੁਕਮਨਾਮੇ 'ਚ ਲਿਖਿਆ ਹੈ।
ਹਾਂਜੀ ਹਾਂਜੀ, ਗੁਰੂ ਸਾਹਿਬ ਨੇ ਲਿਖਿਆ ਜੀ।
ਹਾਂਜੀ, ਸ੍ਰੀ ਵਾਹਿਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ।
ਹਾਂਜੀ ਹਾਂਜੀ।
ਹੁਕਮ ਕੀ ਹੈ? ਗਨੀ ਖਾਂ ਔਰ ਇਹ ਜੋ ਹੈਨ ਫਰਜੰਦਾ, ਸੋ ਬਹਿਜ ਹੈਨ ਮੇਰੇ ਕੰਮ ਆਏ ਹੈਨ।
ਠੀਕ ਹੈ ਜੀ। ਫਰਜ਼ੰਦ ਕਿਹਾ ਹੈ ਜੀ, ਫਰਜ਼ੰਦ।
ਫਰਜ਼ੰਦ ਕਿਹਾ ਉਹਨਾਂ ਨੂੰ।
ਹਾਂਜੀ, ਕਿੱਡਾ ਬੜਾ ਸ਼ਬਦ ਹੈ ਜਿਹੜਾ ਵਰਤਿਆ।
ਹਾਂ ਵੀ
ਹਾਂਜੀ
ਜੋ ਸਿੱਖ ਇਨਕੀ ਖਿਜਮਤ ਅੰਦਰ ਰਜੂ ਰਹੇਗਾ
ਹਾਂਜੀ। ਠੀਕ ਹੈ ਜੀ।
ਸੋ ਨਿਹਾਲ ਹੋਗਾ।
ਹੂੰ।
ਵੀ ਜੋ ਇਹਨਾਂ ਦਾ ਸਤਿਕਾਰ ਕਰੇਗਾ ਜਾਂ ਇਹਨਾਂ ਦਾ ਸੇਵਾ ਕਰੇਗਾ, ਕਿਉਂ ਕਰੇਗਾ?
ਸਤਿਕਾਰ ਕਰੂਗਾ, ਕਰੇਗਾ। ਹਾਂਜੀ। ਹਾਂਜੀ।
ਵੀ ਇਹਨਾਂ ਨੇ ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਔਖੜੇ ਔਖੇ ਵੇਲੇ ਕੰਮ ਆਏ ਇਹ।
ਵੇਲੇ। ਹਾਂਜੀ। ਕੰਮ ਆਇਆ। ਠੀਕ ਹੈ ਜੀ।
ਮਹਾਰਾਜ ਕਹਿੰਦੇ ਇਹ ਗੱਲ ਨੂੰ ਸਿੱਖ ਭੁੱਲਿਓ ਨਾ ਤੁਸੀਂ, ਉਹ ਨਿਹਾਲ ਹੋਗਾ।
ਭੁੱਲਿਓ ਨਾ। ਹਾਂਜੀ। ਹਾਂਜੀ।
ਉਹਨਾਂ ਉੱਪਰ ਮੇਰੀ ਖੁਸ਼ੀ ਹੋਗੀ, ਉਹਨਾਂ ਸਿੱਖਾਂ ਉੱਪਰ।
ਠੀਕ ਹੈ ਜੀ।
ਉਸ ਉੱਪਰ ਮੇਰਾ ਹੱਥ ਹੋਗ, ਇਹ ਜੋ ਹੈਨ ਸੋ ਮੇਰੇ ਹੈਨ।
ਹਾਂਜੀ।
ਮਹਾਰਾਜ ਨੇ ਕਿਹਾ ਹੈ ਗਨੀ ਖਾਂ ਤੇ ਨਬੀ ਖਾਂ ਨੂੰ, ਸਿੱਖ ਸੰਗਤਾਂ ਨੂੰ ਹੁਕਮ ਦਿੱਤਾ ਹੈ ਵੀ ਕਿਤੇ ਮੁਸਲਮਾਨ ਸਮਝ ਕੇ ਇਹਨਾਂ ਨੂੰ ਨਾ ਛੱਡ ਦਿਓ, ਇਹ ਮੇਰੇ ਹੈਨ।
ਹੂੰ। ਮੇਰੇ।
ਮਹਾਰਾਜ ਕਹਿੰਦੇ ਇਹ ਮੇਰੇ ਹੈਨ, ਜੋ ਸਿੱਖ ਇਨਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ।
ਹੂੰ। ਹਾਂਜੀ। ਮੇਰੀ ਕਰੇਗਾ। ਹਾਂਜੀ।
ਵੀ ਜਿਹੜਾ ਸਿੱਖ ਗਨੀ ਖਾਂ ਤੇ ਨਬੀ ਖਾਂ ਦੀ ਸੇਵਾ ਕਰੇਗਾ ਉਹ ਗੁਰੂ ਦੀ ਸੇਵਾ ਕਰੇਗਾ।
ਠੀਕ ਹੈ ਜੀ।
ਤੇ ਇਹਨਾਂ ਪ੍ਰਤੀ ਵੀ ਹੈ ਸੁਰਿੰਦਰ ਸਿੰਘ ਜੀ, ਗੁਰਬਾਣੀ 'ਚ ਸਿੱਖਾਂ ਪ੍ਰਤੀ ਵੀ ਮਹਾਰਾਜ ਨੇ ਇਹੀ ਸ਼ਬਦ ਵਰਤੇ ਆ।
ਹਾਂਜੀ। ਹੂੰ।
ਜਿਵੇਂ ਗਨੀ ਖਾਂ ਤੇ ਨਬੀ ਖਾਂ ਦੇ ਪ੍ਰਤੀ ਮਹਾਰਾਜ ਨੇ ਕਿਹਾ ਵੀ ਇਹ ਮੇਰੇ ਹੈ, ਜੋ ਇਹਨਾਂ ਦੀ ਸੇਵਾ ਕਰੂਗਾ ਉਹ ਮੇਰੀ ਸੇਵਾ ਕਰੂਗਾ।
ਹਾਂਜੀ। ਹਾਂਜੀ।
ਇਵੇਂ ਗੁਰਬਾਣੀ 'ਚ ਚੌਥੇ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਲਿਖਿਆ ਹੈ, ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਏ, ਸੋ ਗੁਰ ਖੁਸ਼ੀ ਆਵੈ।
ਹਾਂਜੀ। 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 ਆਈ ਆਵੇ।
ਉਹ ਗੁਰੂ ਮਹਾਰਾਜ ਨੇ ਬਾਣੀ 'ਚ ਵੀ ਫਰਮਾਨ ਕਰ ਦਿੱਤਾ ਸੀ, ਜੋ ਮੇਰੇ ਗੁਰੂ ਦੇ ਸਿੱਖਾਂ ਦੀ ਸੇਵਾ ਕਰੂਗਾ ਉਹ ਮੇਰੀ ਸੇਵਾ ਦੇ ਤੁੱਲ ਹੈ, ਉਹਦੇ ਉੱਤੇ ਮੈਂ ਖੁਸ਼ੀ ਹੋਊਂਗਾ।
ਹੂੰ। ਠੀਕ ਹੈ ਜੀ।
ਇਸੇ ਕਰਕੇ ਪੰਜ ਸਿੰਘਾਂ ਨੂੰ ਆਪਾਂ ਆਪਣੇ ਘਰਾਂ 'ਚ ਪ੍ਰਸ਼ਾਦੇ ਛਕਾਇਆ ਕਰਦੇ ਸੀ, ਉਹਨਾਂ ਦਾ ਸਤਿਕਾਰ ਕਰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਲਓ ਹੁਣ ਆਪਾਂ ਇਤਿਹਾਸ ਨਾਲ ਜੁੜਦੇ ਹਾਂ।
ਹਾਂਜੀ।
ਇੱਥੇ ਜਿਹੜਾ ਇਹ ਹੁਕਮਨਾਮਾ ਲੱਗਿਆ ਹੋਇਆ ਹੈ ਤੇ ਅਸਲ ਕਾਪੀ ਪਾਕਿਸਤਾਨ 'ਚ ਹੈ, ਇਹਦੇ ਉੱਤੇ ਲਿਖਿਆ ਵੀ ਇਹ ਹੁਕਮਨਾਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਤਾਰਾਂ ਸੌ ਬਾਹਠ ਈਸਵੀ 'ਚ ਕੀਤਾ।
ਹਾਂਜੀ। ਠੀਕ ਹੈ ਜੀ।
ਹੁਣ ਜਿਹੜੀ ਇਤਿਹਾਸ ਦੇ ਆਏ ਭੰਬਲ ਪੂਸਾ ਹੈ ਵੀ ਚਮਕੌਰ ਦੀ ਜੰਗ ਜੀ, ਸਰਹੰਦ ਦਾ ਵਰਤਾਰਾ ਸਾਕਾ, ਇਹ ਸਤਾਰਾਂ ਸੌ ਇਕਾਹਠ ਈਸਵੀ 'ਚ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਇਹ ਹੁਕਮਨਾਮਾ ਉਹਨਾਂ ਗੱਲਾਂ ਨੂੰ ਰੱਦ ਕਰਦਾ ਹੈ ਵੀ ਇਹ ਹੁਕਮਨਾਮਾ ਸਤਾਰਾਂ ਸੌ ਬਾਹਠ 'ਚ ਦਿੱਤਾ, ਚਮਕੌਰ ਦੀ ਜੰਗ ਸਰਹੰਦ ਦੇ ਸਾਕੇ ਸਤਾਰਾਂ ਸੌ ਬਾਹਠ 'ਚ ਹੋਏ।
ਰੱਦ ਕਰਦਾ ਹੈ, ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੇ ਆਪਾਂ ਸੰਨ ਈਸਵੀ ਸਮਝਣਾ ਹੋਵੇ ਤਾਂ ਸਤਾਰਾਂ ਸੌ ਪੰਜ ਈਸਵੀ।
ਸਤਾਰਾਂ ਸੌ ਪੰਜ। ਠੀਕ ਹੈ ਜੀ।
ਤੇ ਜਿਹੜਾ ਬਾਲ ਦਿਵਸ ਦਾ ਨੋਟੀਫਿਕੇਸ਼ਨ ਦਿੱਲੀ ਸਰਕਾਰ, ਕੇਂਦਰ ਸਰਕਾਰ ਨੇ ਪਿਛਲੇ ਸਾਲ ਕੀਤਾ, ਪਿਛਲੇ ਸਾਲਾਂ 'ਚ, ਉਹਦੇ 'ਚ ਵੀ ਸ੍ਰੀ ਮਤਲਬ ਜਿਹੜਾ ਸਾਕਾ ਸਰਹੰਦ ਦੀ ਜਿਹੜੀ ਵਾਪਰਨ ਦਾ ਸਾਲ ਤੈਅ ਹੋਇਆ ਉਹ ਸਤਾਰਾਂ ਸੌ ਪੰਜੇ ਹੋਇਆ।
ਹਾਂਜੀ। ਉਹ ਸਤਾਰਾਂ ਸੌ ਪੰਜ। ਠੀਕ ਹੈ ਜੀ, ਠੀਕ ਹੈ।
ਇਸ ਤਰ੍ਹਾਂ ਸਾਨੂੰ ਜਿੱਥੇ ਇਹ ਗਨੀ ਖਾਂ ਦੀ ਨਬੀ ਨਬੀ ਖਾਂ ਦੀ ਯਾਦ ਦੇ ਵਿੱਚ ਬਣਿਆ ਗੁਰਦੁਆਰਾ ਸਾਨੂੰ ਇਹ ਪ੍ਰੇਰਨਾ ਦਿੰਦਾ ਤੇ ਸਬਕ ਦਿੰਦਾ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਸਲਮਾਨਾਂ ਨਾਲ ਵੈਰ ਨਹੀਂ ਸੀ,
ਹਾਂਜੀ। ਵੈਰ ਨਹੀਂ ਸੀ, ਹਾਂਜੀ।
ਉਹਨਾਂ ਦੀ ਲੜਾਈ ਜ਼ਾਲਮਾਂ ਨਾਲ ਸੀ ਤੇ ਜ਼ਾਲਮ ਭਾਵੇਂ ਬਾਈ ਧਾਰ ਦੇ ਹਿੰਦੂ ਪਹਾੜੀ ਰਾਜੇ ਸੀ, ਉਹਨਾਂ ਨਾਲ ਵੀ ਲੜੇ ਮਹਾਰਾਜ।
ਜ਼ਾਲਮ ਨਾਲ ਸੀ, ਹਾਂਜੀ। ਠੀਕ ਹੈ, ਬਿਲਕੁਲ ਜੀ, ਹਾਂਜੀ।
ਉਹ ਚਾਹੇ ਦਿੱਲੀ ਤੇ ਸਰਹੰਦ ਦਾ ਵਜ਼ੀਰ ਖਾਂ ਮੁਸਲਮਾਨ ਸੀ।
ਵਜ਼ੀਰ ਖਾਨ ਮੁਸਲਮਾਨ ਸੀ, ਹਾਂਜੀ।
ਇਸੇ ਕਰਕੇ ਇਹ ਸਾਨੂੰ ਇਤਿਹਾਸ ਸਬਕ ਦਿੰਦਾ ਹੈ ਵੀ ਜਿਹੜਾ ਧਰਮ ਹੁੰਦਾ ਹੈ, ਧਰਮ ਦੇ ਵਿੱਚ ਕੋਈ ਇਹ ਨਹੀਂ ਹੁੰਦਾ ਮੁਸਲਮਾਨ, ਹਿੰਦੂ, ਸਿੱਖ, ਈਸਾਈ।
ਹਾਂਜੀ ਹਾਂਜੀ।
ਜਿਨ੍ਹਾਂ ਦੇ ਅੰਦਰ ਅਸਲ ਧਰਮ ਹੁੰਦਾ ਉਹ ਸੱਚ ਦੇ ਨਾਲ ਖੜਦਾ ਹੈ, ਜਿਹਨੇ ਗਨੀ ਖਾਂ ਤੇ ਨਬੀ ਖਾਂ ਜਿਹੜਾ।
ਸੱਚ ਨਾਲ ਖੜਦਾ, ਹਾਂਜੀ। ਠੀਕ ਹੈ ਜੀ।
ਦੂਜੀ ਸਾਨੂੰ ਇਹ ਗੱਲ ਦੀ ਪ੍ਰੇਰਣਾ ਮਿਲਦੀ ਹੈ, ਸਾਡੇ ਇਤਿਹਾਸਕ ਗੁੰਝਲ ਹੱਲ ਹੁੰਦੀ ਹੈ ਇਸ ਹੁਕਮਨਾਮੇ ਤੋਂ ਵੀ ਇਹ ਸਾਕੇ ਜਿਹੜੇ ਸਤਾਰਾਂ ਸੌ ਪੰਜ ਈਸਵੀ ਤੇ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਵਾਪਰੇ।
ਹਾਂਜੀ। ਬਾਹਠ ਈਸਵੀ ਵਿੱਚ ਹੋਏ। ਠੀਕ ਹੈ ਜੀ।
ਹਾਂਜੀ, ਫਿਰ ਇੱਥੋਂ ਇਹ ਜਿਹੜੇ ਗਨੀ ਖਾਂ ਤੇ ਨਬੀ ਖਾਂ ਸੀ, ਇਹਨਾਂ ਨੇ ਪਾਲਕੀ ਤਿਆਰ ਕੀਤੀ, ਉੱਚ ਦਾ ਪੀਰ ਬਣਾ ਕੇ ਮੋਢਾ ਦਿੱਤਾ ਪਾਲਕੀ ਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫਿਰ ਮਾਛੀਵਾੜੇ ਤੋਂ ਫੌਜ ਦੇ ਘੇਰੇ ਚੋਂ ਬਾਹਰ ਕੱਢਿਆ ਤੇ ਬਾਹਰ ਕੱਢ ਕੇ ਬੜਾ ਲੰਮਾ ਸਫ਼ਰ ਕਰਕੇ ਪਾਲਕੀ ਨੂੰ ਮੋਢਾ ਦੇ ਕੇ ਪਿੰਡ ਹੇਰੀ, ਜਿੱਥੇ ਮਹੰਤ ਕਿਰਪਾਲ ਦਾਸ ਸੀ, ਆਪਾਂ ਅਗਲੇ ਸਫ਼ਰ 'ਚ ਉਹਦੀ ਕਹਾਣੀ ਸੁਣਾਂਗੇ, ਉੱਥੋਂ ਹੁਕਮਨਾਮਾ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਨੂੰ ਮੋੜ ਦਿੱਤਾ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਮੈਂ ਪਿੱਛੇ ਜੇ ਹੋਰ ਬੜੀ ਵਿਚਿੱਤਰ ਕਹਾਣੀ ਆਈ ਮੇਰੇ ਸਾਹਮਣੇ।
ਹਾਂਜੀ।
ਉਹ ਕਹਿੰਦੇ ਵੀ ਇੱਕ ਦਿਨ ਗਨੀ ਖਾਂ ਤੇ ਨਬੀ ਖਾਂ ਦੀ ਪੋਤੀ ਖੇਡਦੀ ਤੀ
ਹਾਂਜੀ।
ਤੇ ਉਹ ਉਹਨਾਂ ਨੂੰ ਪੋਤੀ ਨੂੰ ਨਾ ਗਨੀ ਖਾਂ ਤੇ ਨਬੀ ਖਾਂ
ਹਾਂਜੀ।
ਇਹ ਕਹਾਣੀ ਸੁਣਾ ਰਹੇ ਬੱਚਿਆਂ ਨੂੰ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰ ਕਿਹਾ ਸੀ,
ਅੱਛਾ ਜੀ। ਠੀਕ ਹੈ ਜੀ।
ਪੁੱਤਰ ਕਿਹਾ ਸੀ।
ਹਾਂਜੀ।
ਤੇ ਉਹ ਪੋਤੀ ਬੱਚੀ ਤੀ ਜੀ, ਸੁਣੋ ਕੀ ਲਿਖਿਆ ਮਿਲਦਾ।
ਹਾਂਜੀ।
ਉਹ ਕਹਿੰਦੀ ਵੀ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹੋ ਤੇ ਮੈਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਤੀ ਹੋਈ।
ਹਾਂਜੀ। ਹੂੰ।
ਤੇ ਉਹਦਾ ਬੱਚੀ ਦਾ ਸਵਾਲ ਦੇਖੋ, ਉਹ ਕਹਿੰਦੀ ਕਹਿੰਦੀ ਵੀ ਅੱਬਾ ਜਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕਿੰਨੀਆਂ ਪੋਤੀਆਂ ਸਨ?
ਹਾਂਜੀ। ਹਾਂਜੀ।
ਉਹ ਕਹਿੰਦੇ ਭਾਈ ਤੂੰ ਹੀ ਤੀ, ਬਾਕੀ ਤਾਂ ਪਤਾ ਨਹੀਂ, ਜਿੰਨਾ ਕੁ ਅਸੀਂ ਜਾਣਦੇ ਉਹ ਤੂੰ ਹੀ ਤੀ।
ਹਾਂਜੀ। ਹਾਂਜੀ।
ਤੇ ਉੱਥੇ ਇੱਕ ਇਤਿਹਾਸ 'ਚ ਪ੍ਰਚਲਿਤ, ਹੁਣ ਮੈਨੂੰ ਉਹ ਬਾਕ ਭੁੱਲ ਗਏ, ਉਹ ਉਹ ਬੱਚੀ ਦੇ ਮੂੰਹੋਂ ਜਿਹੜੇ ਨਿਕਲੇ ਇੱਕ ਕਵੀ ਨੇ ਲਿਖੇ, ਉਹ ਕਹਿੰਦੇ ਕਹਿੰਦਾ ਪੋਤੀ ਮੈਂ ਪੋਤੀ ਮੈਂ ਗੋਬਿੰਦ ਸਿੰਘ ਦੀ ਪੋਤੀ, ਮੈਂ ਇੱਕ ਹੀਰਾ ਇੱਕ ਮੋਤੀ, ਮੈਂ ਪੋਤੀ ਮੈਂ ਪੋਤੀ ਮੈਂ ਗੁਰੂ ਗੋਬਿੰਦ ਸਿੰਘ ਦੀ ਪੋਤੀ।
ਹਾਂਜੀ। ਹਾਂਜੀ। ਪੋਤੀ, ਹਾਂਜੀ। ਠੀਕ ਹੈ ਜੀ। ਮੈਂ ਗੁਰੂ ਗੋਬਿੰਦ ਸਿੰਘ ਜੀ। ਹਾਂਜੀ।
ਇਹ ਅਸਥਾਨ ਦੇ ਨਾਲ ਜਿਹੜਾ ਆਪਾਂ ਤੁਸੀਂ ਦਰਸ਼ਨ ਕਰਾਇਆ ਨਾ, ਇਹ ਇਤਿਹਾਸ ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ।